ਅ, ਮੌਜੂਦਾ ਪੰਜਾਬ ਸਰਕਾਰ ਵੱਲੋਂ ਜਿਹੜੀ ਸਟੇਟ ਲੈਵਲ ਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸਾਡੇ ਸ਼੍ਰੀ ਅਜੇ ਗਾਂਧੀ ਆਈਪੀਐਸ, ਐਸਐਸਪੀ ਮੋਗਾ, ਇਹਨਾਂ ਦੇ ਜ- ਅ, ਦਿਸ਼ਾ ਨਿਰਦੇਸ਼ਾਂ ਨਾਲ ਜ਼ਿਲ੍ਹਾ ਮੋਗਾ ਦੇ ਵਿੱਚ ਜਿਹੜੀ ਵੀ ਨਸ਼ੇ ਦੀ ਕੋਈ ਵੀ ਤਸਕਰੀ ਹੋ ਰਹੀ ਹੈ ਜਾਂ ਕੋਈ ਵਿਕਰੀ ਕਰ ਰਿਹਾ ਹੈ, ਉਹਦੇ ਉਹਨਾਂ ਦੇ ਖਿਲਾਫ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇੱਕ ਅ, ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਕਾਫੀ ਜ਼ਿਲ੍ਹਾ ਮੋਗਾ ਵੱਲੋਂ ਰਿਕਵਰੀਆਂ ਕੀਤੀਆਂ ਗਈਆਂ। ਇਸੇ ਲੜੀ ਦੇ ਤਹਿਤ ਕੱਲ ਮਿਤੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਅ, ਸਾਡੇ ਇੱਥੇ ਕਿੱਲੀ ਚਾਲ ਤੋਂ ਚੂੜਚੱਕ ਵੱਲ ਜਾਂਦੇ ਇੱਕ ਫਾਟਕਾਂ ਲਾਗੇ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਸਾਡੀ ਸੀਆਈਏ ਟੀਮ ਮੋਗਾ ਨੂੰ ਮਿਲੀ ਕਿ ਇੱਥੇ ਇੱਕ ਵਿਅਕਤੀ ਜਿਹਦੇ ਕੋਲ ਇੱਕ ਨਸ਼ੀਲਾ ਪਦਾਰਥ ਹੋ ਸਕਦਾ ਹੈ, ਉਹਦੀ ਛਾਣਬੀਣ ਕੀਤੀ ਜਾਵੇ। ਜਦੋਂ ਸਾਡੀ ਮੌਕੇ ਤੇ ਸੀਆਈਏ ਟੀਮ ਪਹੁੰਚੀ ਤੇ ਉੱਥੇ ਇੱਕ ਵਿਅਕਤੀ ਜਿਹਦਾ ਨਾਂ ਰਾਹੁਲ ਉਰਫ ਡੱਗਾ, ਇਹ ਵਿਅਕਤੀ ਉੱਥੇ ਖੜਾ ਬੁਲਟ ਮੋਟਰਸਾਈਕਲ ਤੇ ਖੜਾ ਸੀ। ਜਦੋਂ ਇਹਦੀ ਸਰਚ ਕੀਤੀ ਗਈ ਤੇ ਇਹਨੇ ਇੱਕ ਪਿੱਠ ਤੇ ਇੱਕ ਬੈਗ ਸੀ, ਉਹ ਬੈਗ ਦੀ ਜਦੋਂ ਤਲਾਸ਼ੀ ਲਈ ਤੇ ਉਹਦੇ ਵਿੱਚੋਂ ਤਕਰੀਬਨ ਇੱਕ ਕਿਲੋਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ, ਜਿਹੜੀ ਬਹੁਤ ਹੀ ਇੱਕ ਵੱਡੀ ਉਪਲਬਧੀ ਹੈ ਮੋਗਾ ਪੁਲਿਸ ਵੱਲੋਂ। ਤੇ ਸਾਡੀ ਸਾਰੀ ਸੀਆਈਏ ਟੀਮ ਤੇ ਡੀਐਸਪੀ ਨਿਹਾਲ ਸਿੰਘ ਵਾਲਾ ਦੀ ਜਿਹੜੀ ਅ, ਪੁਲਿਸ ਪਾਰਟੀ, ਉਹਨਾਂ ਦਾ ਸ਼ਲਾਘਾ ਦਾ ਅਸੀਂ ਉਹਨਾਂ ਨੂੰ ਸ਼ਲਾਘਾ ਕਰਦੇ ਹਾਂ ਅ, ਜ਼ਿਲ੍ਹਾ ਪੁਲਿਸ ਵੱਲੋਂ। ਤੇ ਜਿਹਦੇ ਤਹਿਤ ਜਿਹੜਾ ਰਾਹੁਲ ਹੈ, ਜਿਹਦੀ ਇੱਕੀ ਸਾਲ ਦੀ ਉਮਰ ਹੈ, ਤੇ ਇਹਨੂੰ ਅਸੀਂ ਰਾਉਂਡ ਅਪ ਕਰਕੇ ਹੁਣ ਇਹ, ਅ, ਅਸੀਂ ਥਾਣਾ ਅਜੀਤਵਾਲ ਵਿੱਚ ਵਿਖੇ ਅੱਸੀ ਬਟਾ ਪੱਚੀ ਮੁਕੱਦਮਾ ਦਰਜ ਕਰ ਲਿਆ, ਅ, ਜੇਰੇ ਧਾਰਾ ਇੱਕੀ ਇਕਾਹਠ ਪਚਾਸੀ, ਜਿਹਦੀ ਤਫਤੀਸ਼ ਹੁਣ ਚੱਲ ਰਹੀ ਹੈ।